ਖਬਰ ਜਗਰਾਉਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਅਕਤੀ ਦੇ ਉੱਤੇ ਗੋਲੀਆਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ ਜਦੋਂ ਉਹ ਆਪਣੀ Scorpio ਗੱਡੀ ਦੇ ਵਿੱਚ ਦੇਰ ਰਾਤ ਜਾ ਰਿਹਾ ਹੁੰਦਾ ਹੈ, ਤਾਂ ਗੱਡੀ ਨੂੰ ਵੀ ਅੱਗ ਲੱਗ ਜਾਂਦੀ ਹੈ। ਔਰ ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਅਣਪਛਾਤੇ ਵਿਅਕਤੀਆਂ ਦੇ ਵੱਲੋਂ ਘੇਰ ਕੇ ਉਸ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਹਾਲਾਂਕਿ ਨਵੀਂ Scorpio ਗੱਡੀ ਨੂੰ ਵੀ ਅੱਗ ਦੇ ਹਵਾਲੇ ਕਰ ਦਿੱਤਾ ਜਾਂਦਾ।
ਦਿਖਾਓ ਬਾਈ।
ਆ ਜਿੱਥੇ ਦੂਜਾ ਰੈਂਬੋ ਦਾ ਘਰ।
ਬਿਲਕੁਲ ਸਕਾਰਪੀਓ ਨਵੀਂ ਨਵੀਂ ਹੈ ਬਿਲਕੁਲ। ਤੇ ਹੋਇਆ ਕੀ ਕੰਮ ਪਤਾ ਹੀ ਨਹੀਂ।
ਚਿੱਟੇ ਰੰਗ ਦੀ ਹੈ ਇੱਕ ਕਾਲੀ, ਉਹ ਨਵੀਂ ਜਿਹੜੀ ਕਾਲੀ, ਉਹ ਨਵੀਂ ਸੀਗੀ। ਹੋਰ ਕਿਸੇ ਨੇ।